ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਬਖਸ਼ੇ ਜੀ ਦੇਹ ਅਰੋਗਤਾ ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਤਿਆਰ ਹੋ ਗਿਆ ਜੀ। ਅੱਜ ਸਵੇਰ ਦੀ ਘਰ ਦੇ ਵਿੱਚ ਪਲੈਨਿੰਗ ਚੱਲ ਰਹੀ ਹੈ ਇਹਨਾਂ ਦੀ, ਭਾਬੀ ਜੀ ਯਾਰ ਸੰਦੀਪ ਦੀ, ਵੀ ਬਾਈ ਗਿਆ ਵਾ ਨਾਨਕਿਆਂ ਨੂੰ। ਤੇ ਪ੍ਰੋਗਰਾਮ ਇੱਕ ਸਾਡਾ ਰਹਿੰਦਾ ਸੀ ਬੈਲੈਂਸ, ਕਹਿਣ ਦਾ ਭਾਵ ਇਹ ਜੇ ਉਹ ਕੰਮ ਕਰਨ ਨੂੰ ਰਹਿੰਦਾ ਸੀ, ਉਹ ਹੁਣ ਤੁਹਾਨੂੰ ਆਉਣ ਵਾਲੇ ਬਲੌਗਾਂ ਦੇ ਵਿੱਚ ਪਤਾ ਲੱਗੀ ਜਾਣਾ ਵੀ ਕਿਆ ਪ੍ਰੋਸੈਸ ਚੱਲਦਾ ਕਿਆ ਨਹੀਂ। ਤੇ ਹੁਣ ਉਹ ਵੀ ਤਿਆਰ ਹੋਈਆਂ ਬੈਠੀਆਂ। ਸਵੇਰ ਦਾ ਅੱਜ ਗਾਜਾ ਪੈਂਦਾ ਤੇ ਆ ਮੇਰਾ ਬੂਬਾ ਆ ਗਿਆ। ਇਹ ਸਤਿ ਸ਼੍ਰੀ ਅਕਾਲ ਕੌਣ ਪਾਊਗਾ? ਸਤਿ ਸ਼੍ਰੀ ਅਕਾਲ ਜੀ। ਆਹ ਸਟਿੱਕ ਜੀ ਕਿੱਥੇ ਤੋਂ ਚੱਕ ਲਈ ਤੂੰ? ਇਹਨੇ ਪਹਿਲਾਂ ਮੇਰੇ ਗੋਡੇ ਪਰ ਮਾਰੀ ਜੀ ਬਹੁਤ ਜ਼ੋਰ ਕੇ। ਹਾਂ, ਤੇ ਮੇਰਾ ਹੁਣ ਗੋਡਾ ਕਰ ਰਿਹਾ ਦਰਦ। ਸਤਿ ਸ਼੍ਰੀ ਅਕਾਲ ਤਾਂ ਪਾ ਦੇ ਪੁੱਤ।
ਸਤਿ ਸ਼੍ਰੀ ਅਕਾਲ।
ਕਿੱਥੇ ਨੂੰ ਤਿਆਰ ਹੋਏ ਆਪਾਂ, ਕਿੱਥੇ ਨੂੰ ਜਾਣਾ ਹੈ? ਹੈਂ?
ਆਪਾਂ ਰੋਪੜ।
ਲੋਪੜ ਕਿਆ ਕਰਕੇ ਆਉਣਾ ਏ?
ਚੀਜ਼ੀ ਖਾਣ ਆਉਣਾ।
ਚੀਜ਼ੀ ਖਾਣੀ? ਤੇਰਾ ਗਲਾ ਤਾਂ ਬੋਲਦਾ, ਖੰਘ ਜ਼ੁਕਾਮ ਤੈਨੂੰ ਹੋਇਆ ਵਾ, ਤਾਂ ਚੀਜ਼ੀਆਂ ਖਾ ਕੇ ਹੋਰ ਬਿਮਾਰ ਹੋ ਜਾਣਾ। ਹੈਂ?
ਨਾ ਜੀ।
ਨਾ ਜੀ। ਅੱਜ ਸਕੂਲ ਕਾਹਤੇ ਨਹੀਂ ਗਿਆ ਤੂੰ? ਹੈਂ? ਉਹ ਅੱਜ ਸਕੂਲ ਕਾਹਤੇ ਨਹੀਂ ਗਿਆ, ਦੱਸ ਪਹਿਲਾਂ ਮੈਨੂੰ। ਛੁੱਟੀ ਅੱਜ? ਬੜਾ ਬੜਾ ਬੂਬਾ। ਤੇ ਉਹ ਤਿਆਰ ਹੋਈਆਂ ਬੈਠੀਆਂ ਜੀ ਅੰਦਰ, ਮੈਨੂੰ ਵਿੱਚੇ ਗਾਲਾਂ ਜਿਹੀਆਂ ਕੱਢੀ ਜਾਂਦੀਆਂ, ਹਾਂ, ਵੀ ਤੂੰ ਨਹੀਂ ਤੁਰਦਾ, ਤੂੰ ਨਹੀਂ ਤੁਰਦਾ। ਹਾਲਾਂਕਿ ਮੈਂ ਅੱਧਾ ਪੌਣਾ ਘੰਟਾ ਹੋ ਗਿਆ ਮੈਨੂੰ ਤਿਆਰ ਹੋ ਕੇ ਬੈਠੇ ਨੂੰ ਜੀ। ਤੇ ਕੁਛ ਧਰਤੀ ਮੇਰੀ ਨਾ ਜਿੱਦਣ ਦਾ ਬੁਖਾਰ ਚੜ੍ਹਿਆ ਜੀ, ਉੱਦਣ ਦਾ ਕੁਛ ਜ਼ਿਆਦਾ ਹੀ ਹਿੱਲ ਰਹੀ ਹੈ। ਪਤਾ ਨਹੀਂ ਕਿਆ ਚੱਕਰ ਹੈ ਕਿਆ ਨਹੀਂ। ਇਹ ਹੁਣ ਟੈਸਟ ਤਾਂ ਮੇਰੇ ਨੋਰਮਲ ਹੀ ਚੱਲ ਰਹੇ ਆ, ਹੁਣ ਤਾਂ ਦਵਾਈ ਵੀ ਕੋਈ ਵੀ ਨਹੀਂ ਖਾ ਰਿਹਾ ਮੈਂ ਇਸ ਟਾਈਮ ਵਾਹਿਗੁਰੂ ਦੀ ਦਇਆ ਨਾਲ, ਪਰ ਜਿਹੜੇ ਝਟਕੇ ਜਿਹੇ ਉਹ ਥੋੜ੍ਹੇ ਜਿਹੇ ਜ਼ਿਆਦਾ ਹੀ ਆ ਰਹੇ ਆ। ਤੇ ਹੁਣ ਮੈਂ ਚੱਲਦਾ ਜੀ ਅੰਦਰ, ਉਹ ਬੈਠੀਆਂ ਦੋਹੇ ਜਣੀਆਂ, ਨਾਲੇ ਬੈਕ ਕੈਮਰਾ ਕਰਦਾ ਹੁਣ, ਨਾਲੇ ਮਿਲਾਉਂਦਾ ਉਹਨਾਂ ਨਾਲ ਤੁਹਾਨੂੰ।
ਫੇਰ ਕੁੱਟਣ ਨੂੰ ਆ ਗਈ ਤੂੰ।
ਮੈਨੂੰ ਕਾਹਤੋਂ ਕੁੱਟੂਗੀ ਇਹ?
ਇਹ ਮੈਂ ਤੈਨੂੰ 500 ਰੁਪਏ ਦਿੱਤਾ ਜੀ। ਹਾਂ, ਨਹੀਂ, ਹੱਥ 'ਚ ਵਿੱਕੀ ਦੇ ਦੀ, ਉੱਪਰ ਲੈ ਕੇ ਚੱਲੇ।
ਦੇ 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 ਤੂੰ ਹੀ।
ਲੈ ਦੇ ਤੂੰ ਦੇ ਦੇ।
ਤੂੰ ਹੀ ਦੇ ਦੇ ਯਾਰ, ਇੱਧਰ ਨੂੰ ਨੇੜੇ ਆ।
ਦੇ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿੱਕੀ ਸਾਨੂੰ ਲੈ ਕੇ ਚੱਲੇ ਆ ਜੀ। ਜਿਵੇਂ ਆਪਾਂ ਕਹਿ ਦਈਏ ਵੀ ਮਾਵਾਂ ਧੀਆਂ ਦਾ ਹਿਸਾਬ ਕਿਤਾਬ ਬਰਾਬਰ ਹੋਣਾ ਚਾਹੀਦਾ, ਠੀਕ ਹੈ ਨਾ? ਇਸ ਕਰਕੇ ਅਸੀਂ ਹੁਣ ਵਿੱਕੀ ਨੂੰ ਕਿਰਾਇਆ ਦੇਣਾ ਹੈ। ਲੈ ਵਿੱਕੀ, ਕਿਰਾਇਆ।
ਧੰਨ ਭਾਗ ਮੇਰੇ। ਹਾਂ, ਇਹ ਨੋਟ ਤਾਂ ਸਾਲੇ ਮੈਨੂੰ ਲੱਗਦਾ ਪਤਾ ਨਹੀਂ ਕਿਹੜੇ ਸੰਨ ਦੇ ਬੰਦ ਹੋਏ ਪਏ ਆ।
ਤਾਂ ਹੀ ਤਾਂ ਕਿਹਾ ਲੈ ਲਓ 500।
ਲੈ ਲਾ।
ਇਹ ਤਾਂ ਕਿੱਥੇ ਤੇ ਕੱਢ ਲਿਆ ਤੁਸੀਂ? 500 ਰੁਪਏ ਦਾ ਘਾਟਾ ਪਾਤਾ ਸਾਨੂੰ ਤੁਸੀਂ।
ਦੇ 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 ਪਾਸੋਂ।
ਹੈਂ?
ਜਿਹੜਾ ਘਾਟਾ ਪਾਤਾ ਤੁਸੀਂ ਸਾਨੂੰ।
ਆ ਦੇਖ, ਆਹ ਹੈ ਨੋਟ ਦਿਖਾਈ ਨਹੀਂ ਪੁੱਤ। ਆ ਆ
ਚੱਲ ਕੰਮ ਆਉਣੇ ਇਹ।
ਇਹ ਮੇਰਾ।
ਇਹ ਜਦ ਰੀਤ ਦੇ ਆ, ਇੱਧਰ ਦਿਖਾਈ ਪੁੱਤ, ਕਿ ਕਿਆ ਕਰਨੇ ਤਾਂ ਹੈ? ਹਾਂ, ਕਿਆ ਕਿਆ ਕਰਨੇ,
ਨਾ ਨਾ ਨਾ। ਦੂਜੇ ਵਾਲੇ ਕੋਲ।
ਕਿਆ ਕਰਨੇ?
ਦੂਜੇ ਵਾਲੇ ਨੂੰ।
ਕਹਿ ਮੈਨੂੰ ਟੇਬਲ ਕੁਰਸੀ ਦਵਾ ਲਿਆਓ। ਚੱਲ।
ਉਹਦਾ ਲੈ ਕੇ ਬਈ ਇਹ ਤਾਂ ਇਹਦਾ ਖੰਡਾਊਗੀ ਸਾਰੇ ਨੋਟ। ਓਏ ਦੇ ਦੇ ਮੈਨੂੰ ਆ 500 ਰੁਪਏ ਲੈ ਲੈ ਪੁੱਤ, ਮੈਨੂੰ ਇਹਦੇ ਚੋਂ 500 ਰੁਪਏ ਦੇ ਦੇ।
ਤਿੰਨ।
ਹਾਂ,
ਆ ਲੈ ਲੈ ਲੈ।
ਤਿੰਨ।
ਗਿਣ ਲੈਣ ਦੇ।
ਹਾਂ
ਚਾਰ।
ਹਾਂ
ਪੰਜ।
ਦੋ, ਇੱਕ ਦੋ ਖਾ ਗਈ।
ਦੋ।
ਹਾਂ
ਤਿੰਨ।
ਹਾਂ
ਚਾਰ।
ਹਾਂ
ਪੰਜ।
ਹਾਂ, ਅੱਗੇ ਬਸ।
ਦੋ। ਤਿੰਨ।
ਇੱਕ ਤੇ ਕਹੀਦਾ ਹੁੰਦਾ 1 2।
ਚੱਲ ਹੁਣ ਤੈਨੂੰ ਚੀਜ਼ੀ ਦਵਾ ਦੂੰਗਾ। ਆ 500 ਰੁਪਇਆ ਲੈ ਲੈ, ਆ ਲੈ ਲੈ, ਆ 500 ਦਾ ਨੋਟ ਲੈ ਲੈ, ਆਹ ਮੈਨੂੰ ਦੇ ਦੇ। ਆ ਲੈ ਫੜ, ਲੈ ਫੜ, ਆ ਲੈ ਲੈ, ਆ ਲੈ ਲੈ, ਆਹ ਦੇ ਦੇ।
ਨਹੀਂ ਦੇਣਾ।
ਕਾਹਤੇ ਨਹੀਂ ਦੇਣਾ ਹੈਗਾ?
ਚਾਰੇ ਲੈਣੇ।
ਆ
ਹਾਂ,
ਆਈ ਤਾਂ ਸਕੀਮਾਂ ਦੇਖ, ਰਬੜ ਦੇ ਵਿੱਚ ਪਾਸਾ ਪਾ ਲਿਆ ਅਗਲੀ ਨੇ।
ਹੂੰ ਹੂੰ।
ਸਕੀਮਾਂ ਤਾਂ ਤੁਸੀਂ ਵੀ ਬਹੁਤ ਲਾਉਂਦੀਆਂ ਸਵੇਰ ਦੀ ਅੱਜ। ਹਾਂ,
ਕਿਉਂ ਪਵਾਇਆ ਬਾਈ ਤੇ 15,000 ਰੁਪਏ ਗੂਗਲ ਪੇ।
ਦੇਖਿਆ ਜੀ।
ਪੈਸੇ ਅਸੀਂ ਸਵੇਰੇ ਫੋਨ ਕਰਕੇ ਵਿੱਕੀ ਦੇ ਫੋਨ 'ਚ ਪਵਾ ਦਿੱਤੇ ਹੋਏ ਆ ਜੀ।
ਹੂੰ।
ਤੇ ਵਿੱਕੀ ਹੁਣ ਜੋ ਮਰਜ਼ੀ ਕਰੀ ਜਾਵੇ। ਬਈ ਇਹ ਕਬੀਲਦਾਰੀਆਂ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਠੀਕ ਹੈ।
ਜੇਬ ਚ ਪੈਂਦੇ ਹੀ ਨਹੀਂ ਹੈਗੇ, ਕਿਆ ਕਰੇ ਵਿਚਾਰੀ।
ਲੈ ਮੈਂ ਪਾ ਮਾਮਾ ਮੋੜ ਕੇ।
ਪਵਾ
ਲੈ
ਲੈ ਲੈ।
ਬੱਚੇ ਦੇ ਪੈਸੇ ਬੱਚਿਆ ਚਾ ਯਾ।
ਇਹ ਚਾ।
ਕਿਹੜੇ ਕਿੱਥੇ ਕਿੱਥੇ ਕਿਹੜੀ ਜੇਬ ਚ ਪਾ ਲੈ? ਕਹ ਜੱਟ ਦੀ ਜੇਬ ਚ ਨੋਟ ਅੱਜ ਕਹਦੇ ਹੋ।
ਅੱਜ ਸਾਨੂੰ ਬੁੱਬੂ ਖਿਲਾਊਗੀ ਜੀ।
ਕਹਿੰਦੀ ਆ ਲੈ ਲਓ। ਤੂੰ ਸਾ ਚੀਜ਼ੀ ਖਾਉਂਗੀ?
ਬੁੱਬੂ ਦੇ ਲਵਾਂਗੇ ਅਸੀਂ ਪੈਸੇ, ਠੀਕ ਆ।
ਨਿਕਲ ਆਵਾਜ਼।
ਠੀਕ।
ਪਾੜ ਦੇਣੇ ਨੇ ਹੁਣ ਕੱਢਣ ਦੇ ਚੱਕਰਾਂ 'ਚ ਇਹ
ਚਲ ਠੀਕ।
ਬਾਹਰ ਨਾ ਦਈ।
ਕੰਪਨੀ ਨੂੰ ਘਾਟਾ ਪਾ ਦੇਣਗੀਆਂ।
ਬਈ ਆਪਾਂ ਅਸਲੀ ਮੁੱਦੇ ਪਰ ਆਈਏ ਜੀ।
ਹੂੰ।
ਬਈ ਅਸੀਂ ਥੋੜੇ ਜਿਹੇ ਬਿਮਾਰੀਆਂ ਠਮਾਰੀਆਂ ਦੇ ਵਿੱਚ ਉਲਝੇ ਹੋਏ ਤੇ ਸਾਰਿਆਂ ਨੂੰ ਪਤਾ ਹੀ ਆ ਵੀ ਉਹਦੇ ਕਰਕੇ ਅਸੀਂ ਹੋ ਗਏ ਥੋੜਾ ਜਿਹਾ ਲੇਟ।
ਹੂੰ। ਹੂੰ।
ਜਿਹੜਾ ਸਾਡਾ ਇੱਕ ਕਾਰਜ ਆ, ਉਹ ਅਸੀਂ ਹੁਣ ਕਰਨਾ ਸਫਲ।
ਲੇਟ। ਹਾਂ ਹਾਂ, ਅਸੀਂ ਆਪਣਾ ਜਿਹੜਾ ਕਾਰਜ ਕਰਨਾ ਹੁਣ ਉਹਦਾ ਟਾਈਮ ਆ ਗਿਆ।
ਹਾਂ।
ਤੇ ਦੂਜੀ ਗੱਲ ਇਹ ਹੈ ਵੀ ਸਾਡਾ ਰੋਪੜ ਦੀ ਸ਼ਾਪਿੰਗ ਵੀ ਥੋੜੀ ਜਿਹੀ ਰਹਿ ਗਈ,
ਹੂੰ।
ਹੂੰ ਰੋਪੜ।
ਉਹ ਕਰਕੇ ਆਉਣੀ ਅੱਜ ਸੂਟਾਂ ਦੀ।
ਅੱਛਾ, ਸੂਟਾਂ ਦੀ ਸ਼ੌਕ ਬਾਈ ਤਾਂ ਸੂਟਾਂ ਵਾਸਤੇ ਤੁਹਾਨੂੰ ਪੈਸੇ ਪਾ ਨਹੀਂ ਸਕਦਾ ਵੈਸੇ, ਅੱਜ ਦਿਨ ਪਤਾ ਨਹੀਂ ਕਿੱਦਾਂ।
ਨਾ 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 ਨਾ।
ਪਾਏ ਆ ਬਾਈ ਨੇ 15,000 ਰੁਪਇਆ
ਉਹ ਪਾਏ ਤਾਂ ਹੈਗੇ ਆ, ਮੈਨੂੰ ਵੀ ਮੈਸੇਜ ਆ ਗਿਆ ਗੂਗਲ ਪੇ ਤੇ, ਪਰ ਮੇਰਾ ਗੂਗਲ ਪੇ ਬਲੌਕ ਹੋ ਗਿਆ।
ਆ ਕਰਤੇ ਨੇ ਕੱਲੇ ਕੱਲੇ।
ਚੱਲ ਕੋਈ ਨਾ, ਆਪਾਂ ਨਵੀੜੀਏ ਕੰਮ, 12 ਵੱਜਣੇ ਵਾਲੇ ਆ।
ਹੂੰ
ਬਈ ਚੱਲੀਏ ਰੋਪੜ ਨੂੰ, ਦੇਖੀਏ ਉੱਥੇ ਜਿਹੜਾ ਆਪਣਾ ਕਾਰੋਬਾਰ ਪੂਰਾ ਕਰੀਏ।
ਹੂੰ ਲੈ।
ਹਨਾ ਬਈ ਆਪਾਂ ਨੂੰ ਤਕਰੀਬਨ 3 ਵੱਜ ਜਾਣਗੇ ਹਿਸਾਬ ਨਾਲ।
ਹਾਂ, ਚਲੋ ਕੋਈ ਨਹੀਂ, ਬਸ ਟਾਈਮ ਤਾਂ ਵੱਜੇ ਜਾਣਾ।
ਕਿਉਂਕਿ ਆਏ ਆ ਇਹ ਜੀ ਆਪਾਂ ਨਾ ਅੱਜ ਉਹ ਜਿਹੜਾ ਨਵਾਂ ਜਿਹਾ ਬਣਿਆ ਉਹ ਖੁੱਲਿਆ ਕੀ ਆ ਉਹ, ਉੱਥੇ ਵੀ ਘੁੰਮ ਕੇ ਆਉਂਗੇ ਦੀਦੀ।
ਹੂੰ।
ਘੁੰਮੋਗੇ ਤਾਂ ਸੰਦੀਪ ਤਾਂ ਜੇ ਆਪਾਂ ਬਾਜ਼ਾਰ ਚੋਂ ਨਿਕਲੂਗੇ।
ਮੈਂ ਕਹਿੰਦੀ ਜਾਂਦੇ ਜਾਂਦੇ ਇੱਕ ਵਾਰ ਪਹਿਲਾਂ ਆਪਾਂ ਉੱਥੇ ਵੀ ਦੇਖ ਲਈਏ।
ਕਿਆ ਬਣਿਆ ਨਵਾਂ?
ਜੈਸਮੀਨ ਦੱਸਦੀ ਸੀ ਮੈਨੂੰ, ਕਹਿੰਦੀ ਮੈਂ ਮਾਸੀ ਉੱਥੇ ਜਿਵੇਂ ਜੂਸ ਵਾਲੀ ਮਸ਼ੀਨ,
ਹੂੰ। ਅੱਛਾ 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 ਅੱਛਾ, ਉਹ ਦੂਸਰਾ ਸਮਾਨ।
ਜੂਸਰ ਕਹਿੰਦੇ ਤੇ ਵਿੱਕੀ ਸਿੰਘ ਵੀ ਉਹ ਚੀਜ਼ਾਂ ਕਹਿੰਦੇ ਉੱਥੇ ਸਸਤੀਆਂ ਮਿਲਦੀਆਂ।
ਠੀਕ ਆ ਠੀਕ ਆ ਠੀਕ ਆ।
ਹੁਣ ਆਪਣੇ ਕੋਲ ਬੰਦਾ ਹੈਗਾ ਗੂਗਲ ਪੇ ਵਾਲਾ, ਜੇ ਆਪਾਂ ਇਹਦਾ ਥੋੜਾ ਜਿਹਾ ਫਾਇਦਾ ਲੈ ਲਈਏ।
ਨਹੀਂ, ਉਹ ਵੀ ਗੱਲ ਠੀਕ ਆ।
ਆਪਣੀ ਇੱਕ ਤਾਂ ਮਿਰਚਾਂ ਵਾਲੀ ਫੇਰ ਖਰਾਬ ਹੋ ਗਈ,
ਮੈਂ ਸਮਝ ਗਈ। ਸਭ ਤੋਂ ਜ਼ਰੂਰੀ ਸੰਦੀਪ ਆਪਾਂ ਨੂੰ ਉਹ ਕੰਮ ਆ ਜਿਹੜਾ ਆਪਾਂ ਚੱਲੇ ਆ, ਪਹਿਲਾਂ ਉਹ ਪੂਰਾ ਕਰ ਦਈਏ।
ਉਹ ਕਰਕੇ।
ਜੇ ਆਪਣੇ ਕੋਲ ਪੈਸੇ ਬਚ ਗਏ ਤਾਂ ਆਪਾਂ ਉਹ ਵੀ ਕੰਮ ਕਰ ਲਾਂਗੇ ਜਿਹੜਾ ਤੂੰ ਕਹਿੰਦੀ ਹੈ।
ਚਲੋ ਠੀਕ, ਚਲੋ ਠੀਕ
ਚਲੋ ਉੱਠੋ ਬੱਚੋ, ਚਲੋ
ਠੀਕ ਨੀ?
ਆ। ਪੈਸੇ ਇਕੱਠੇ ਕਰ ਲਾ ਦੀਦੀ,
ਚਲੋ ਚਲੋ।
ਮੈਂ ਕਰਦੀ, ਮੈਂ ਲੈ ਲੈ ਪਤੇ ਆ ਕੇ।
ਵੀਰ ਜੀ ਨੇ ਫਿਰ ਤੇਰੇ ਤੋਂ 100-100 ਦੇ ਮੰਗਣੇ ਆ, ਇਹ ਕਿਹੜਾ ਨਾਲ ਲੈ ਕੇ ਨਹੀਂ ਜਾਣੇ।
ਕੋਈ ਨੀ। ਨਹੀਂ, ਹੁਣ ਤਾਂ ਇਹ ਲੈਣੇ ਨਹੀਂ ਹੈਗੇ ਵਿੱਕੀ। ਹੁਣ ਸਾਰਿਆਂ ਦੇ ਵਿੱਚ ਅਸੀਂ ਕਹਿ ਰਹੇ ਹਾਂ ਵੀ ਵਿੱਕੀ ਪੈਸੇ ਲੈ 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 ਲੈ, ਲੰਦਾ ਨਹੀਂ ਜੀ ਸਾਥੇ।
ਕਿਆ 500 ਦਾ ਘਾਟਾ ਪੈ ਗਿਆ ਤੁਹਾਤੇ ਵਸੂਲਣੇ ਮੈਂ।
ਸੰਦੀਪ ਦੇ ਦੇ।
ਦੇ ਦੇ ਯਾਰ,
500 ਦਾ ਘਾਟਾ ਨਹੀਂ ਪਿਆ।
ਹੂੰ ਹੂੰ
ਇੱਕ ਤੁਹਾਨੂੰ ਗੱਲ ਦਾ ਪਤਾ, ਜਿਹੜੇ ਅਸੀਂ ਮੇਰੇ ਵਰਗੇ ਬੀਬੀਆਂ ਨੇ ਰੱਖੇ ਹੋਏ ਤੇ ਉਹ ਤੁਹਾਡੇ ਵਰਗੇ ਵੀਰ ਜੀਆਂ ਨੇ ਲੈ ਲਏ, ਮੁੜ ਕੇ ਰਾਮ ਰਾਮ ਆ, ਦਿੱਤੇ ਹੀ ਨਹੀਂ।
ਇਹ ਵੀ ਬੜੀ ਕਿਵੇਂ ਰਹਿ ਗਿਆ ਵਿਚਾਰਾ ਕੋਲ।
ਹਾਂ, ਇਹ ਕਿਤੇ ਗੱਲ ਗੁੰਜੇ ਲੱਗਿਆ ਰਹਿ ਗਿਆ। ਮੈਂ ਕਿਹਾ ਚੱਲ ਕੋਈ ਨੀ, ਪਿਆ ਰਹਿ।
ਜਿਹੜਾ ਗੱਲਾ ਇੱਕ ਪਿਆ ਕਰਨ ਦਾ 2000 ਦਾ ਨੋਟ ਪਿਆ ਉਹ 'ਚ,
ਤੇ ਕੋਈ ਨਾ, ਚੱਲ ਕਿਸੇ ਔਖੇ ਵਕਤ 'ਚ ਕੰਮ ਆ ਜਾਂਦੇ।
ਉਹ ਕਿਹੜਾ ਚੱਲਣਾ ਕਾਗਜ਼ ਆ ਉਹ ਕਾਗਜ਼।
ਨੋਟੇ ਨਹੀਂ ਚੱਲਣਾ ਉਹਦਾ, ਨੋਟੇ ਬੰਦ ਹੋ ਲਏ।
ਅੱਛਾ ਉਹ ਠੀਕ ਆ ਠੀਕ ਆ, ਮੈਂ ਸਮਝ ਗਈ।
ਹੋਰ
ਮੈਂ ਕਹਿੰਦੀ ਸੀ ਔਖੇ ਵਕਤ 'ਚ ਕੰਮ ਆ ਜੂਗੇ।
ਜਦ ਆਪਾਂ ਰੀਤ ਨੂੰ ਪਤਾ ਨੀ ਕੀ ਲੈਣ ਗਏ ਤੇ ਬੋਕਰ ਕਰਨ ਨੂੰ ਇੱਕ ਦਵਾਈ ਨਹੀਂ ਤੀ ਸਾਈਕਲੀ, ਉਹਨੇ ਆਪਣੇ ਜੋੜੇ ਹੋਏ ਤੇ ਵਿੱਕੀ ਸਿੰਘ ਨੇ ਉਹਦੇ ਗੱਲੇ 'ਚ ਪਾਤੇ ਤੇ ਉਹ, ਪਰ ਵਿੱਕੀ ਸਿੰਘ ਨੇ ਆਪਣੇ ਕੋਲ ਤੋਂ ਦਵਾਤੀ ਤੀ ਵੀ ਤੇਰੇ ਮੈਂ ਗੱਲੇ 'ਚ ਪਾ ਦਿੰਦਾ, ਵੀ ਮੈਂ ਤੈਨੂੰ ਆਪਣੇ ਕੋਲ ਤੋਂ ਹੀ ਦਵਾ ਦਿੰਦਾ।
ਹਾਂ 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 ਹਾਂ, ਮੇਰੇ ਵੀ ਯਾਦ ਆ ਗਿਆ। ਸਹੀ ਹੈ ਸਹੀ ਹੈ ਸਹੀ। ਹਾਂ ਹਾਂ,
ਉਹ ਗੱਲੇ 'ਚ ਹੁਣ 2000 ਦਾ ਨੋਟ ਇੱਕ ਲੇਖੇ ਦਾ ਕਾਗਜ਼ ਆ।
ਠੀਕ ਆ ਠੀਕ ਆ
ਕਿਆ ਉਹ ਵੀ ਭੰਨ ਲਾਂਗੇ ਕਿਤੇ ਨਾ। ਚੱਕੋ ਪੈਸੇ ਚੱਕੋ, ਚਲੋ ਚੱਲੀਏ। ਗੱਲਾਂ ਘੱਟ ਕੰਮ ਜ਼ਿਆਦਾ।
ਇਕੱਠੇ ਕਰ ਲੈ, ਚੀਜ਼ੀ ਦਵਾਉਗੀ ਬੁੱਬੂ ਅੱਜ।
ਠੀਕ ਹੈ। ਚਲੋ ਲੈ ਰਬੜ ਦੇ ਦੇ, ਲੱਭ ਲੈ।
ਸੱਚੀ ਇਹ ਗੱਲਾਂ
ਰਬੜ ਹਾਂ
ਲੈ ਪੁੱਤ।
ਬਹੁਤ ਕਰਨ ਲੱਗ ਗਈ ਅੱਜ ਕੱਲ੍ਹ।
ਹਾਂ।
ਹੈ ਨਾ ਮਾਮਾ।
मैं लेके
ਠੀਕ ਹੈ। ਨਹੀਂ, ਉਰੇ ਨਹੀਂ ਪਾਉਣਾ। ਕੰਨ 'ਚ ਗੱਲ ਦੱਸਾਂ, ਵਿੱਕੀ ਡੈਡੀ ਕੱਢ ਲੂਗਾ।
ਨਹੀਂ ਪਾ ਦੇ। ਮੈਂ
ਵਿੱਕੀ ਕੱਢ ਲੂਗਾ। ਤੇ ਜੱਚੀ ਨੂੰ ਦੇ ਦੀ ਫਿਰ।
ਨਾ।
ਹਾਂ, ਵੀਰ ਜੀ ਨੂੰ ਕੰਨ ਨੂੰ ਫੇਰ ਹੋਰ ਕਿਹਨੇ ਦੇਣੇ ਆ?
ਮੈਂ।
ਚੱਲ ਤੁਰ।
ਕਿਆ ਕਿਆ ਕਰਨੇ ਆ?
ਚੱਲ।
ਚੱਲ।
ਚਲੋ ਜੀ, ਚਲੋ ਜੀ, ਕਹੀਦਾ ਹੁੰਦਾ। ਚੱਕੋ ਸਮਾਨ ਸਮੂਨ ਆਪਣਾ, ਦਰਵਾਜ਼ੇ ਲਓ ਲਾ। ਬਾਹਰ ਮੌਸਮ ਬੇਕਾਰ ਜੀ, ਤੇ 1 ਮਿੰਟ ਲੱਗਣਾ ਤੁਹਾਨੂੰ ਜੇ ਕੱਪੜੇ ਤਾਰਨੇ ਆ।
ਨਹੀਂ ਨਹੀਂ, ਕੁਛ ਨਹੀਂ ਹੁੰਦਾ ਮੌਸਮ।
ਹਵਾ ਦਾ ਕੁਛ ਨਹੀਂ ਪਤਾ ਹੈਗਾ ਸੰਦੀਪ।
ਇੰਨੇ ਨਹੀਂ ਹੈਗੇ, ਕੋਈ ਨਾ।
ਤੇਰੀ ਧੀ ਨਹੀਂ ਲਾਇਆ, ਅਸੀਂ ਥੋੜ੍ਹਾ ਲਾਇਆ। ਇਹਨੂੰ ਅੰਦਰ ਰਹਿਣ ਦੇਣਾ। ਦੇਖ ਲੈ ਇਹਨੂੰ ਕਿੰਨਾ ਚਾਅ ਚੜਿਆ ਵਾ ਕੁੰਡੇ ਲਾਉਣ ਦਾ। ਲੈ ਓ ਬੱਲੇ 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 ਬੱਲੇ। ਚਲੋ ਬਈ, ਪਾਪਾ ਵਾਲੇ ਕਮਰੇ ਦਾ ਰਹਿ ਗਿਆ। ਚੱਲ ਮੰਮੀ ਨੂੰ ਅੰਦਰੇ ਬੰਦ ਕਰ ਦੇ, ਕਿਤੇ ਨਹੀਂ ਆਪੇ ਆਈ ਜਾਊਗੀ ਬਾਹਰ। ਚਲੋ ਬਈ।
ਇਹ ਜਿੱਪ ਵਾਲੀ ਆ ਮੂਵੀ ਹਨਾ?
ਹਾਂ, ਆ ਲੋਰ ਦੀ ਜਿੱਪ ਵਾਲੀ ਮੂਹਰੀ।
ਪੈਰਾਂ 'ਚ ਕਿਆ ਪਾਉਣਾ ਤੁਸੀਂ?
ਮੇਰੀ ਸਲੀਪਰ ਤਾਂ ਕਿੱਥੇ ਤੂੰ? ਇਹ
ਉਹ ਬਾਹਰ ਪਏ ਧੋਣੇ ਵਾਲੇ।
ਧੋਣੇ ਵਾਲੇ? ਚੱਲ ਕੋਈ ਨਹੀਂ, ਇਹ ਧੋਣੇ ਵਾਲੇ ਫਿਰ ਕਿਆ ਹੋ ਗਿਆ। ਆ ਪਿਆ ਇੱਕ ਨਹੀਂ ਪਾ ਰਹੇ ਉੱਥੇ, ਕਿਹੜੇ ਪੈਰਾਂ ਨੂੰ ਕੌਣ ਦੇਖਦਾ ਅੱਜ ਕੱਲ੍ਹ।
ਸਭ ਦੇਖਦੇ ਆ ਜੀ, ਕਹਿੰਦੇ ਨਹੀਂ ਦੇਖਣਾ।
ਹਾਂ ਚਲੋ ਠੀਕ ਆ ਜੀ, ਹੁਣ ਤੁਹਾਨੂੰ ਮਿਲਾਂਗੇ ਅਸੀਂ ਗਾਹਾਂ ਚੱਲ ਕੇ ਹੀ।
ਨਹੀਂ।
ਬੁੱਬੂ ਤੇ ਅਸੀਂ ਪੈਸੇ ਪਤਿਆ ਪਤਿਓ ਕੇ ਲੈ ਲਈਏ ਜੀ। ਪੈਸੇ ਦੇ ਦਿਓ ਜੀ ਥੋੜ੍ਹੇ ਜਿਹਾ ਸਾਨੂੰ, ਖਰਚੇ ਜੋਗੇ ਦੇ ਦਿਓ ਜੀ
ਰੀਤਾ, ਪੈਸੇ ਫੜਾ ਦੇ ਮੇਰੇ ਕੋਲ।
ਥੋੜ੍ਹੇ ਜਿਹੇ ਦੇ ਦੇ ਪੁੱਤ, ਖਰਚੇ ਪਰਚੇ ਜੋਗੇ ਤਾਂ ਦੇ ਦੇ। ਲੈ ਸੁੱਖੋ ਭੈਣ ਜੀ ਨੂੰ ਅੰਦਰੇ ਦਰਵਾਜ਼ਾ ਲਾਤਾ, ਕੱਢ ਲਾ ਹੁਣ। ਹਾਏ ਮੇਰੇ ਪੁੱਤ ਦੀ ਗੱਡੀ ਖੜੀ ਬਈ, ਮੇਰੇ ਪੁੱਤ ਦੀ ਗੱਡੀ ਖੜੀ। ਇਹਨਾਂ ਦੇ ਪਰਸਾਂ ਦੇ ਨਹੀਂ ਅੱਜ ਮੈਨੂੰ ਕੰਮ ਦੇ ਤਾਮ ਝਾਮ ਜੇ ਨਿਬੜਦੇ ਦਿਖਦੇ ਮੈਨੂੰ।
ਅਸੀਂ ਚੁੱਕਦੇ ਆਂ ਵੀ ਮਾੜਾ ਮੋਟਾ ਜਦ ਤੱਕ ਅੱਧਾ ਰੁਪਈਆ ਮਿਲ ਜਾਵੇ, ਅਸੀਂ ਆਪਣੇ ਕੋਈ ਹੋਰ ਚੀਜ਼ ਦੀ ਸਲਾਹ ਕਰਦੇ ਤੇ।
ਪੈਰਾਂ 'ਚ ਪਾ ਲਾ ਤੂੰ ਵੀ ਕੁਛ।
ਹਾਂ, ਮੈਂ ਪਾਉਣੀ ਆ, ਚੱਲ।
ਚਲੋ ਜੀ ਚਲੋ, ਚੱਲੋ ਚੱਲੋ।
ਮੈਂ ਕਿਸੇ ਕੱਪੜੇ ਸਿਉਣੇ ਵਾਲੀ ਮਸ਼ੀਨ ਲੈ ਕੇ ਜਾਣੀ ਸੀ।
ਹਜੇ ਨਹੀਂ ਜਾਣੀ, ਉਹ ਫੇਰ ਚੱਲੂਗੀ ਕਿਤੇ ਨਾ। ਚਲੋ ਬਈ ਆ ਜਾਓ ਵੀ, ਆਓ ਚੱਲੋ ਵੀ ਚੱਲੀਏ।
ਮੈਨੂੰ ਜਾਣਾ ਪੈਣਾ ਉਹਦੇ ਵਾਸਤੇ ਸਪੈਸ਼ਲ ਠੀਕ ਕਰਾਉਣ।
ਬੈਠੋ ਵੀ ਰੀਤ ਦੀ ਗੱਡੀ 'ਚ ਬੈਠੋ, ਆ ਜਾਓ, ਬੈਠੋ ਵੀ ਬੈਠੋ। ਟੋਕਰੀ ਦੇ ਵਿੱਚ ਪਾ ਕੇ ਸਮਾਨ। ਆਹ ਥੱਲੜਾ ਦੇਖੋ ਤਾਂ ਕਿਆ ਵਧੀਆ ਲੱਗਦਾ ਕਾਲਾ ਜਿਹਾ।
ਆਹ ਹਾਂ, ਇਹ ਵੀ ਵਧੀਆ।
ਆਹ।
ਤੂੰ ਕਿਹੜਾ ਕਹਿੰਦੀ ਆ?
ਵਿੱਕੀ, ਸਾਰੇ ਹੀ ਵਧੀਆ।
ਹਾਂ ਇੱਧਰ ਆਪਣੀ
ਵਧੀਆ ਤਾਂ ਸਾਰੇ ਹੀ ਆ। ਸ਼ੁਭ ਸ਼ੇਰ ਨਾ ਪੁੱਤ, ਤੇਰੇ ਛੋਟੀ ਹੈ ਇਹ।
ਆ ਨਹੀਂ ਆਉਣੀ ਤੇਰੇ। ਛੋਟੀ ਆ ਇਹ, ਉਹ ਨਹੀਂ ਆਉਣੀ।
ਲੈ ਲਈ, ਲੈ ਲਈ, ਪਰ ਬੜਾ ਸਾਈਜ਼ ਲੈ।
ਇੱਕ ਤਾਂ ਹੀ ਲੈ ਲੈਂਦੇ ਆ ਪੀਲੇ ਰੰਗ ਦਾ।
ਪੀਲਾ ਰੰਗ ਕਰੋ ਪੀਲੀਆ।
ਕਿਉਂ? ਹੁਣ ਨਹੀਂ, ਹੁਣ ਕੋਈ ਚੱਕਰ।
ਨਹੀਂ ਸੰਦੀਪ, ਰਹਿਣ ਦੇ।
ਹੂੰ
ਵਿੱਕੀ ਕਹਿੰਦਾ ਆ ਲੈ।
ਹੂੰ
ਇਹ ਜ਼ਿਆਦਾ ਵੱਡਾ।
ਨਹੀਂ ਨਹੀਂ, ਇੰਨਾ ਬੜਾ ਨਹੀਂ, ਠੀਕ ਹੈ।
ਵਿੱਕੀ ਦੀ ਪਸੰਦ ਵੀ ਮੰਨੀ ਦੀ ਹੁੰਦੀ ਆ। ਉਹ ਹੁਣ ਇਹ ਇੱਕ ਹੋ ਗਿਆ, ਇੱਕ ਹੋਰ ਤਰ੍ਹਾਂ ਦਾ ਦੇਖੋ।
ਹੂੰ।
ਇਹ ਨਹੀਂ ਲੈਣੇ ਹੁਣ, ਬੀਬਾ ਵਾਲੇ ਰਹਿ
ਇੱਕ ਆਹ ਦੇਖ ਲਓ।
ਇਹ ਵੀ ਤਾਂ ਬੀਬਾ ਵਾਲਾ ਹੀ ਆ।
ਨਹੀਂ, ਬੀਬਾ ਵਾਲੇ ਹੋ ਜਾਣੇ ਵਿੱਕੀ ਸਾਰੇ।
ਵੀ
ਆ ਲੈ ਲਓ ਫਿਰ।
ਜਿਵੇਂ ਹੁਣ ਨਿੱਕਰ ਔਰ ਕੋਈ ਟੀ-ਸ਼ਰਟ। ਹਾਂ, ਇਹ ਵੀ ਠੀਕ ਹੈ।
ਇਹ ਪਸੰਦ।
ਇਹ ਆ ਪਸੰਦ ਰੀਤ ਨੂੰ ਭਾਈ। ਰੀਤ ਹੋਰ ਤੇ ਹੋਰ ਹੋਰ ਪਾਸੇ ਟੰਗੀ ਜਾਂਦੀ ਹੈ, ਤੂੰ ਵੀ ਦੇਖ ਲਓ ਸਮਾਨ।
ਰੀਤ, ਨਾ ਕੁਛ ਕਰ।
ਭਾਈ ਕੁੱਟੂਗਾ ਤੈਨੂੰ।
ਨਾ ਸ਼ੁਭ, ਇਹਦੇ ਨਾਲ ਨਿੱਕਰ ਹੈ।
ਉਹੀ ਮੈਂ ਦੇਖਦੀ ਸੀ, ਖੜ ਜਾ।
ਹੋਊਗੀ।
ਨਿੱਕਰ ਕਿਆ ਹੈ?
ਨਹੀਂ, ਸ਼ਰਟਾਂ ਹੀ ਆ ਦੋਨੇ।
ਦੋਨੇ ਟੀ-ਸ਼ਰਟ ਆ।
ਉਹਦੇ ਨਾਲ ਮੈਨੂੰ ਇਹਦੇ ਪਿਛਲਾ ਦੇਖੋ ਤਾਂ ਹੈਗਾ, ਇਹਦੇ ਪਿਛਲੇ 'ਚ ਹੈਗੀ ਆ।
ਹੂੰ, ਨਹੀਂ, ਦੋਨੇ ਆ। ਆਹ ਕਹਿਣਾ।
ਹਾਂ, ਨਿੱਕਰ ਹੈਗੀ ਤਾਂ ਉਹਦੇ 'ਚ ਨਹੀਂ ਗਿਰ ਗਈ ਹੋਣੀ ਜਾਂ ਕਿਤੇ ਅੱਗੇ ਪਿੱਛੇ ਹੋ ਗਈ ਹੋਣੀ।
ਪਿਛਲੀ ਚ ਹਨਾ, ਇਹ ਜੇ ਤਾਂ ਨਹੀਂ ਹੋ ਗਿਆ, ਉਹ ਵੀ ਸੇਮ ਹੀ ਹੈ।
ਮੈਂ ਵੀ ਉਹੀ ਕਹਿੰਦੀ ਆ, ਸੇਮ ਹੀ ਹੋ ਗਿਆ, ਚਾਹੇ ਆਹ ਲੈ ਲੈ ਚਾਹੇ ਆਹ ਲੈ ਲੈ,
ਕਲਰ ਸੇਮ ਜਿਹਾ ਹੋ ਗਿਆ। ਉਹ ਠੀਕ ਆ।
ਆਹ ਲੈ ਲੈਂਦੇ ਆ ਰੰਗ।
ਊਂ ਵੀ ਦੇਖ ਲਓ, ਗਰਮੀ ਵਾਲੇ ਚੱਕ ਲਿਓ ਕੱਪੜੇ।
ਬਸ ਠੀਕ ਆ। ਨਹੀਂ, ਗਰਮੀ ਵਾਲੇ ਹੀ ਆ।
ਗਰਮੀ ਵਾਲੀ ਆ ਅੱਧੀਆਂ ਬਾਹਾਂ ਦੇ।
ਹਾਂ,
ਵੈਸੇ ਆਹ ਦੇਖਣੇ ਦਾ ਆਹ ਵੀ ਠੀਕ ਲੱਗਦਾ ਨਹੀਂ ਕਿ।
ਆ ਵੀ ਸੋਹਣਾ ਲੱਗਦਾ ਤੇ ਨਿੱਕਰ ਟੀ-ਸ਼ਰਟ ਕੱਲੀ ਆ ਦੇ, ਆਹ ਕੱਲੀ ਟੀ-ਸ਼ਰਟ ਆ ਨਿੱਕਰ
ਇੱਧਰ ਪੈਸੇ ਲੱਗੀ ਕੱਢਣ, ਉਹਦੇ ਪੈਸੇ ਪਾ।
ਰੁਕ ਜਾ।
ਹੈ ਵੀ।
ਹਾਂ,
ਹਾਂ,
ਨਿੱਕਰ ਔਰ ਕੱਲੀ ਟੀ-ਸ਼ਰਟ ਆਹ।
ਲੈ ਲਾ।
ਨੂਰ ਨੂੰ ਵੀ ਦੇ।
ਦੇਖ ਲਓ, ਨੂਰ ਵਾਸਤੇ ਦੇਖਣਾ, ਨੂਰ ਵਾਸਤੇ ਦੇਖ ਲਓ। ਹਾਂ, ਉਹ ਪਾੜ ਤੇ ਇਹਨੇ ਨੋਟ ਤੁਹਾਡੇ ਇੱਧਰ। ਹੈਲੋ,
ਆ ਪਾੜ ਤੇ ਫੜਿਓ।
ਲੈ ਪੁੱਤ, ਆਏਂ ਕਰ, ਤੂੰ ਆਹ ਲੈ ਲੈ।
ਇੱਕ ਨੋਟ ਦੇ ਦੇ ਜੇਬ 'ਚ ਪਾ ਦੋ ਮੋੜ ਕੇ।
ਆ ਲੈ।
ਰੀਤ,
ਲੈ, ਹਾਂ ਵਾਲਾ।
ਆ ਪਾ ਲੈ, ਇਹਦਾ ਮੋੜ ਕੇ ਪਾ ਦੋ ਜੇਬ 'ਚ ਇਹਦੇ। ਪਾੜ ਦੇਣਾ ਇਹਨੇ। ਨਹੀਂ,
ਹੈਂ? ਆਹੋ, ਭਾਈਆਂ ਨੂੰ ਦੇ ਦੇ।
ਭਾਈਆਂ ਨੂੰ ਬਾਅਦ 'ਚ ਦੀ ਜਾ, ਬਿੱਲ ਦੇ ਬਿੱਲ ਕਟਾ ਹੋਣਾ ਨਾ।
ਦਊਗੀ। ਹਾਂ।
ਨਹੀਂ, ਆਹ ਅੱਧੀਆਂ ਬਿਨਾਂ ਉਹ ਤੋਂ ਵੀ ਤਾਂ ਲੈ ਸਕਦੇ
ਜਦ ਦੇ।
ਨਿੱਕਰ ਆ ਉਹ।
ਆਪਾਂ।
ਹਾਂ।
ਹੂੰ।
ਇੱਕ
ਹਾਂ।
ਆ ਕਿੰਨਾ ਸੋਹਣਾ।
ਆ ਤਾਂ ਫਰਾਕਾਂ ਦੇਖ ਲੈ ਕੁੜੀਆਂ ਵਾਸਤੇ।
ਕਲਰ ਇੱਕੋ ਜਿਹਾ ਹੀ ਹੋ ਗਿਆ, ਨੀਲਾ ਨੀਲਾ।
ਕਿਆ ਤੈਨੂੰ ਕਿਹੜਾ ਸੋਹਣਾ ਲੱਗਦਾ ਇਹਦੇ 'ਚ? ਮੈਨੂੰ ਦੱਸ ਕਿਆ ਸੋਹਣਾ ਇਹਦੇ 'ਚ? ਹੈਂ,
ਕੁਛ ਇਸ ਤਰ੍ਹਾਂ ਦੇ ਦੇਖ ਕੇ ਦੇਖ ਲਈ।
ਕਿਆ ਸੋਹਣਾ ਇਹਦੇ 'ਚ?
ਆਹ ਕਲਰ ਕਿੰਨਾ ਸੋਹਣਾ ਨਾ ਵੀ ਨੀਚੇ ਵਾਲਾ ਵੀ
ਰੱਖ ਦੇ ਇਹਨੂੰ, ਚੱਲ ਉੱਥੇ ਹੀ ਰੱਖ। ਰੱਖ ਦੇ। ਹਾਂ,
ਇੱਥੇ ਪਸੰਦ ਆ।
ਚੱਲ ਰੱਖ ਉੱਥੇ ਹੀ।
ਚਲੋ।
ਨੂਰ ਨੂੰ ਦੇਖ ਲਓ ਭਾਵੇਂ।
ਲੈ ਫੜਾ ਦੇ। Thank you,
ਆਹੋ ਤਾਂ ਲੈ।
thank you. ਚਲ ਉਧਰ ਹੈ ਕੁੜੀ।
ਅੱਛਾ ਲੱਗਦਾ। ਪੁੱਠਾ ਹੈ। ਲੈ ਦੇ।
ਚਲੋ ਆ ਲੈ ਫੜ।
ਇਹ ਥੋੜੀ ਜਿਹੀ ਬੜੀ।
ਮੈਨੂੰ ਆਹ ਸੋਹਣੀ ਲੱਗੀ ਵੀ ਉਹਦੇ, ਮੈਂ ਕਹਿੰਦੀ
ਹਾਂ,
ਹੂੰ।
ਆ ਵੀ ਠੀਕ ਲੱਗਣੀ ਹੈ।
ਹਨਾ,
ਹੂੰ।
ਹੂੰ
ਉਹਦੇ ਵੱਡੀ ਦੇ।
ਬੜੀ ਤਾਂ ਨਹੀਂ ਬਣੀ, ਮੈਨੂੰ ਬੜੀ ਲੱਗਦੀ ਹੈ ਸਰੀਰ ਤੇ।
ਨਹੀਂ ਨਹੀਂ, ਸਾਈਜ਼ ਇੱਕ ਲਿਖਿਆ ਵਾ, 2
ਹੂੰ
ਬੜੀ ਆ।
ਤੋਂ 3 ਸਾਲ ਦੇ ਬੱਚੇ ਦੇ ਆਉਣੀ ਹੈ।
ਫੇਰ
2 ਸਾਲ, ਸਾਲ ਦੀ ਹੋਈ ਆ ਜੇ ਉਹ, ਪਰ ਉਹ ਹੈਲਥੀ ਆ,
ਹਾਂ, ਸਾਲ ਕੁ ਦੇ ਸ਼ਾਇਦ ਬੱਚੇ ਦੇ ਆ ਹੋਊਗੀ।
ਆਹ ਲੈ ਲਓ ਫਿਰ, ਆਹ ਕਲਰ ਵੀ ਤਾਂ ਸੋਹਣਾ, ਆਹ ਵੀ ਸੋਹਣਾ,
ਉੱਦਾਂ ਹੈਲਥੀ ਵੀ ਹੈਗੀ ਆ।
ਹਾਂ।
ਫਲਫੀ ਜਿਹਾ।
ਹਾਂ,
ਹੂੰ। ਚਲ ਹੋਰ ਦੇਖ ਲੈਂਦੇ ਮਾੜਾ ਜਿਹਾ ਅੱਗੇ ਹੈ।
ਇਹ 6 ਮਹੀਨੇ ਤੋਂ 12 ਮਹੀਨੇ ਦੇ ਬੱਚੇ ਦੇ ਆ।
ਇੱਧਰ ਆਹੀ ਆ, ਇੱਧਰਲੀ ਸਾਡੇ ਬੱਚਿਆਂ ਦੇ, ਉੱਧਰ ਗਾਹਾਂ ਬੜਿਆਂ ਦੇ ਹੋ ਜਾਣੇ।
ਅੱਛਾ।
ਹਾਂ,
6 ਤੋਂ 12 ਮਹੀਨੇ ਦੇ ਬੱਚੇ ਦੇ।
ਕਿੱਧਰ ਜਾਣਾ ਇੱਧਰ ਦਾ? ਕਿਆ ਲੈਣਾ ਉੱਧਰ ਤੇ?
ਆਹ ਹੈਗਾ
ਹਾਂ,
12 ਤੋਂ 18 ਮਹੀਨੇ ਦੇ ਬੱਚੀ ਦੀ। ਆਹ ਠੀਕ ਲੱਗਦੀ ਹੈ
ਆਹ ਲੈ ਲਾ।
ਹਨਾ।
ਹਾਂ, ਅਸੀਂ ਨਹੀਂ ਉਰੇ ਆ ਪੁੱਤ, ਉਰੇ ਆ ਜਾ ਤੂੰ।
ਦੱਸੋ।
605 ਚ ਨਾ ਪਾਓ।
ਆਹ ਦੇਖਣੀ ਆ, ਦੇਖ
ਉਹ ਵੀ ਠੀਕ ਆ।
ਹਾਂ, ਉਹ ਦੇਖਣੀ ਤਾਂ ਆ ਵੀ ਲੱਗਦੀ ਹੈ ਨਾਰਮਲ ਜੀ ਹਨਾ।
ਹੂੰ
ਐ ਆ ਵੀ ਨਾ ਜ਼ਿਆਦਾ ਨਾ ਤਾਂ ਗਰਮੀ ਹੋਣੀ ਹੈ ਨਾ ਜ਼ਿਆਦਾ ਠੰਡ ਚ।
ਹਾਂ, ਲੈ ਲਾ, ਚੱਲ ਲੈ ਲਊ ਕਿਆ ਨਾ ਉਹ।
ਹੂੰ
ਉਧਰ ਕਿਆ ਹੈ?
ਰੀਤ ਪਤਾ ਨਹੀਂ ਕਿਆ ਦੇਖਦੀ ਫਿਰੀ ਜਾਂਦੀ ਹੈ। ਪਹੁੰਚ ਗਿਆ ਜੀ ਬਾਜ਼ਾਰ ਦੇ ਵਿੱਚ ਤੇ ਅੱਜ ਸੋਹਣੀ ਰੌਣਕ ਆ ਬਾਜ਼ਾਰ ਦੇ ਵਿੱਚ। ਕਿੱਧਰ ਨੂੰ ਜਾਣਾ ਜੀ? ਚਲੋ ਇੱਧਰ ਨੂੰ ਚੱਲਦੇ ਹਾਂ ਜੀ। ਤੁਹਾਡਾ ਹੁਕਮ ਸਿਰ ਮੱਥੇ। ਤੇ ਇੱਧਰ ਇਹਨਾਂ ਨੇ ਲੈਣੇ ਜੀ ਥੋੜ੍ਹੇ ਜਿਹੇ ਕੱਪੜੇ। ਹੁਣ ਦੇਖਦੇ ਹਾਂ ਵੀ ਕੌਣ ਸੀ ਦੁਕਾਨ ਮੈਂ ਕੱਪੜੇ ਉਹਨਾਂ ਨੂੰ ਪਸੰਦ ਆਉਂਦੇ ਆ। ਰੀਤ ਤਾਂ ਜਿੱਥੇ ਦੇਖ ਉੱਥੇ ਹੀ ਸਮਾਨ ਹੈ, ਬਸ ਉਹੀ ਚਾਹੀਦਾ। ਜਿਹੜੀ ਚੀਜ਼ ਕਿਹਨੂੰ ਉਂਗਲੀ ਕਰਤੀ ਨਹੀਂ ਲੇਟਦੀ ਫਿਰੂਗੀ।
ਪਹੁੰਚ ਗਏ ਜੀ ਅਸੀਂ ਆਪਣੇ ਸੁਨਿਆਰ ਕੋਲ।
ਤੂੰ ਮੈਨੂੰ ਇਹ ਰਾਜਦਾ ਕਾਗਜ਼ ਦੇ।
ਤੇ ਭਾਜੀ, ਕੋਈ ਸਸਤਾ ਜਿਹਾ ਸੋਨੇ ਦਾ ਸੈੱਟ ਦਿਖਾ ਦਿਓ, ਸਸਤਾ ਜਿਹਾ।
ਸੈੱਟ ਨਹੀਂ ਲੈਣਾ, ਕੰਗਣ ਲੈਣੇ।
ਕੰਗਣ ਲੈਣੇ ਆ? ਮਨ ਨੂੰ ਤਾਂ ਬੁਖਾਰ ਚੜਿਆ ਪਿਆ ਤਾਂ ਇੱਧਰ।
ਬੱਚਾ ਛੋਟਾ ਹੈ, ਨਿਆਣਾ
ਹਾਂ,
ਨਵਾਂ ਹੀ ਲਾ।
ਹਾਂ
ਹਾਂਜੀ ਹਾਂ,
ਕੰਗਣ ਮੁੰਡਾ ਬਸ
ਹਾਂ,
ਹਾਂਜੀ ਹਾਂ।
ਠੀਕ ਹੈ, ਕੰਗਣ ਪਾਓ ਫਿਰ।
ਕੰਗਣ ਪਾਓ ਕਹਿੰਦੇ, ਕੰਗਣ ਫਿਰ ਤਾਂ। ਹਾਂ,
ਤੇ ਆ ਜਾਓ, ਆ ਜਾਓ,
ਸਹੀ ਗੱਲ ਆ।
ਕਾਲੀ ਜੀ ਮੋਤੀ ਵਾਲੇ
ਆ ਜਾਓ। ਦੱਸੋ ਕਿਆ ਚਾਹੀਦਾ?
ਉਹ ਵੀ ਹੈਗੇ।
ਆ ਲਫਾਫਾ ਦੇ ਇੱਕ, ਆ ਬਾਹਰ
ਉਹੀ ਜੀ,
ਮੈਂ ਇੱਕ ਲਿਫਾਫਾ ਦੇ ਦਿਓ।
ਲੱਡੂ ਪਾਣੇ ਪ੍ਰਸਾਦ ਨੂੰ, ਲਫਾਫਾ ਦੇ ਦੇਣ ਪਹਿਲਾਂ। ਆ ਲਾਲ
ਕਾਲੇ ਮੋਤੀ ਵਾਲੇ।
ਆਹ ਲੈ ਦੇ, ਰਹਿਣ ਦੇ।
ਜਿਹਾ ਲਫਾਫਾ ਦੇ ਰਹਿਣ ਦੇ ਹੈਗਾ, ਉਹ ਪਾ ਲਓ, ਆਹ ਬਸ ਆਹ ਪਾ ਲਓ ਇਹਦੇ 'ਚ।
ਵਾਹਿਗੁਰੂ। ਅੱਜ ਸ਼ਿਵਰਾਤਰੀ ਨਾ, ਉਹਦੇ ਕਰਕੇ।
ਪੰਜ ਸ਼ਿਵਰਾਤਰੀ
ਆ ਲਓ ਜੀ, ਦੇਖੋ ਭਾਈ ਕੰਗਣ।
1500 900 ਘਟਾਉਂਗਾ ਨਾ। ਇੱਕ ਮਿੰਟ, ਮੈਂ ਲਿਖ ਦਿੰਦਾ ਤੁਹਾਨੂੰ ਸਾਰਾ।
ਮਹੀਨੇ ਮਹੀਨੇ ਦੇ ਗਿਆ ਜੀ।
ਪਹਿਲਾਂ ਕਿ ਅੱਜ ਲੈ ਕੱਲ੍ਹ ਨੂੰ ਲੈ ਜਾਓ, ਗਵਰਨਮੈਂਟ ਦੇ ਖਾਤੇ ਚੜ੍ਹ ਗਿਆ। ਇਹ ਤਾਂ ਗਵਰਨਮੈਂਟ ਨੇ ਦੇਖਣਾ ਤਾਂ ਮਹੀਨਾ ਮਹੀਨੇ ਨੂੰ ਲੈ ਜਾਓਗੇ ਨਾ, ਕੋਈ ਫਰਕ ਨਹੀਂ ਸਾਨੂੰ।
ਨਾ ਲਾ ਜਰਾ ਸਿੱਧੇ ਕਰਕੇ ਦੇਈਏ।
ਇਹ ਤਾਂ ਸਪਰੇਅ ਕਰਕੇ ਤੁਹਾਨੂੰ ਮੈਂ ਕੱਢ ਲਿਆ ਅੱਜ, ਵੈਸੇ ਨਿਸ਼ਾਨ ਲੱਗਿਆ ਤਾ।
ਮੈਂ ਕਾਲੇ ਵੀ ਦਿਖਾਉਂਦਾ।
ਚਾਬੀ ਕੱਢ ਲਈ ਸਕੂਟਰ ਚੋਂ?
ਆ ਵੀ 24 ਹੋ ਗਏ। ਆ ਵੀ ਦੇਖ ਲਓ ਕਾਲੇ ਮੋਤੀਆਂ ਵਾਲੇ।
ਬਹਿ ਜਾਓ, ਆ ਜਾਓ, ਬਹਿ ਜਾਓ ਕਸਟਮਰ ਸਾਹਿਬ।
ਆਹ ਕੱਢ ਖੋਲ ਕੇ ਦੇਖ।
ਸ਼ਿਵ ਕੁਮਾਰ ਰੌਣਕੀ ਰਾਮ 3900 ਆ ਗਿਆ ਤੁਹਾਡਾ।
ਹਾਂ,
ਬਹੁਤ ਵਧੀਆ ਚੀਜ਼ ਆਈ ਆ ਨਵੀਂ ਹੈ। ਪਹਿਲਾਂ ਆਉਂਦੇ ਸੀ ਇਹ ਫਿਨਿਸ਼ਿੰਗ ਵਾਲੇ।
ਹਾਏ
ਆ ਜਾਣੇ ਆ
ਆ ਵੀ ਕਿੰਨਾ ਰਹਿਣਾ, ਕਿੱਡਾ ਗਾ?
ਜਾਂ ਡੇਢ ਮਹੀਨੇ ਦਾ।
ਲਾ ਲਾ, 2-3 ਸਾਲ ਦਾ ਲੈ ਜਾਣਾ। ਇਹ ਤਾਂ ਠੀਕ ਹੈ, ਪਰ ਨਾਪੁਰ ਰੱਖੀ ਹੈ ਜੀ। ਸ਼ਿਵ ਕੁਮਾਰ ਰੌਣਕੀ ਰਾਮ।
ਇੱਕ ਪੈਰਾਂ ਦੀਆਂ ਦਿਖਾ ਦਿਓ।
ਆ ਦੇਖੋ।
ਹਾਂ, ਇਹ ਤਾਂ ਦੇਖ ਲਓ।
ਹਾਂਜੀ, ਇਹ ਕੱਢ ਦੋ।
ਕਿਆ ਰੇਟ ਚੱਲਦਾ ਜੀ ਚਾਂਦੀ ਦਾ ਇਸ ਟਾਈਮ?
985 ਰੁਪਏ,
1825।
ਇਹ 1825 ਦੇ ਬਣਨਗੇ।
1000 ਰੁਪਏ ਸਮਝ ਲਓ। ਇਹ ਤੁਹਾਡਾ ਹੋ ਗਿਆ ਹੁਣ।
ਸੋਨਾ ਤਾਂ ਸੋਨਾ ਵੀ ਕਹਿੰਦੇ ਇਸ ਵਾਰ ਤਾਂ ਅਸਮਾਨ ਨੂੰ ਛੂਹ ਰਿਹਾ ਜੀ ਹੁਣ।
ਹਾਂ ਜੀ ਹਾਂ, ਸੋਨਾ ਅੱਜ 84,000 ਹੈ ਜੀ, 1 ਲੱਖ ਰੁਪਏ ਹੋਣ ਵਾਲਾ ਹੋ ਜੂਗਾ ਜੀ।
ਵਾਹਿਗੁਰੂ। ਬਸ ਹੋ ਜਾਊਗਾ ਥੋੜੇ ਜਿਹੇ ਟਾਈਮ 'ਚ।
ਕਰ ਦੋ ਆਈ।
100 ਰੁਪਈਆ ਦੇ ਦੇ ਇਹਨੂੰ।
ਲਓ ਜੀ, ਦੇਖੋ ਜੀ ਝਾਂਜਰਾਂ ਹੁਣ ਆਲੇ ਦੁਆਲੇ ਨੂੰ ਨਾ ਦੇਖੋ, ਝਾਂਜਰਾਂ ਨੂੰ ਦੇਖੋ।
ਕੋਈ ਨਾ ਜੀ।
ਜਾਂ ਮੈਂ ਦੰਦਾਂ ਤੋਂ ਕਰ ਲਾ।
ਹਾਂ, ਕਿਹੜੀ ਤੁਹਾਨੂੰ ਵਧੀਆ ਲੱਗਦੀ ਹੈ।
ਚੱਲ ਤੂੰ
ਹੋਰ ਵੀ ਡਿਜ਼ਾਈਨ ਆ ਗਿਆ ਉੱਧਰਲੀ ਸਾਈਡ।
ਹੂੰ ਹੂੰ।
ਮੈਂ ਕੱਢੇ ਨਹੀਂ ਹੈਗਾ।
ਨਾ ਕੱਢਿਆ ਵਾ।
ਆ ਫੜੋ।
ਆਹ ਦੇਖੋ, ਇਹ 'ਚ ਹੈਗਾ।
ਹੂੰ।
ਆਹ ਵੀ ਠੀਕ ਲੱਗਦਾ। ਠੀਕ ਆ। ਇੱਕ ਆ, ਇੱਕ ਆ, ਦੋਨੇ ਦੇਖ ਲਈਏ। ਦੇਖ ਲਓ।
ਆਹ ਦੋਨੇ ਦੇਖਿਓ।
100 ਰੁਪਏ ਹੋਰ ਦੇ ਦੇਣੇ। 1, 2, 3, 4, 5, 6, 7, 8, 9, 10, 17, 18, 19, 20, 21, 22।